Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ MLA Gurpreet Gogi ਹੁਣਾਂ ਦਾ ਦੇਹਾਂਤ ਹੋ ਗਿਆ ਸੀ, ਸਿਰ 'ਚ ਉਹਨਾਂ ਦੇ ਗੋਲੀ ਲੱਗੀ ਸੀ। ਉਸ ਮਾਮਲੇ ਦੇ ਵਿੱਚ ਵੱਡੀ ਖਬਰ ਹੈ, MLA ਗੋਗੀ ਦੀ ਮੌਤ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਨਾਂ ਦੇ ਪਤਨੀ ਨੇ ਬਿਆਨ ਦਰਜ ਕਰਾਏ ਆ ਪੁਲਿਸ ਨੂੰ ਔਰ ਉਹਨਾਂ ਨੇ ਪੂਰੀ ਗੱਲ ਦੱਸੀ ਆ ਮੌਕੇ ਦੀ ਜੋ ਵੀ ਗੱਲ ਹੋਈ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ, ਉਹਨਾਂ ਨੇ ਕਿਹਾ ਕਿ ਇੰਜ ਲੱਗਿਆ ਜਦੋਂ ਪਟਾਕਾ ਪਿਆ, ਇੰਜ ਲੱਗਿਆ ਕਿ ਜਿਵੇਂ ਹੀਟਰ ਦਾ ਪਟਾਕਾ ਪਿਆ ਹੁੰਦਾ। ਜਦੋਂ ਗੋਲੀ ਚੱਲੀ ਆ ਤਾਂ ਉਹਨਾਂ ਨੇ ਕਿਹਾ ਕਿ ਇੰਜ ਲੱਗਿਆ ਜਿੱਦਾਂ ਹੀਟਰ ਦਾ ਪਟਾਕਾ ਪਿਆ ਹੁੰਦਾ ਕਮਰੇ ਦੇ ਅੰਦਰ, ਤਾਂ ਅਸੀਂ ਭੱਜ ਕੇ ਅੰਦਰ ਗਏ ਕਮਰੇ ਦੇ ਔਰ ਉਸ ਤੋਂ ਬਾਅਦ ਫਿਰ ਅਸੀਂ ਦੇਖਿਆ ਤਾਂ ਗੁਰਪ੍ਰੀਤ ਗੋਗੀ ਹੁਣਾਂ ਦੀ ਜੋ ਹੈ ਸਿਰ 'ਚ ਗੋਲੀ ਲੱਗੀ ਹੋਈ ਸੀ ਉਹ ਔਰ ਖੂਨ ਨਿਕਲ ਰਿਹਾ ਸੀ ਉਹਨਾਂ ਦੇ ਸਿਰ ਦੇ ਵਿੱਚੋਂ। ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਦੇ ਪਤਨੀ ਦੇ ਵੱਲੋਂ ਪੁਲਿਸ ਦੇ ਸਾਹਮਣੇ ਕੀਤਾ ਗਿਆ। ਵੱਖ-ਵੱਖ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਗਈਆਂ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਅਸੀਂ ਥੋੜੀ ਦੇਰ ਪਹਿਲਾਂ ਹੀ ਅਜੇ ਕਮਰੇ 'ਚੋਂ ਬਾਹਰ ਆਏ ਹਾਂ ਔਰ ਗੁਰਪ੍ਰੀਤ ਗੋਗੀ ਆਪਣਾ ਲਾਇਸੈਂਸੀ ਪਿਸਟਲ ਉਸ ਵੇਲੇ ਸਾਫ਼ ਕਰ ਰਹੇ ਸੀ, ਪਿਸਟਲ ਦੀ ਸਫਾਈ ਕਰ ਰਹੇ ਸੀ। ਰਾਤ 11 ਵਜੇ ਤੋਂ ਲੈ ਕੇ 11:05 ਦੇ ਵਿਚਾਲੇ ਦਾ ਸਮਾਂ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਜੋ ਰਸੋਈਏ ਨੂੰ ਕਹਿ ਕੇ ਆਈ ਸੀ ਕਿ ਖਾਣਾ ਲਗਾ ਦਿਓ, ਖਾਣਾ ਪਰੋਸਣ ਦਾ ਕਹਿ ਕੇ ਆਈ ਸੀ ਔਰ ਜਿੱਦਾਂ ਹੀ ਮੈਂ ਲੌਬੀ ਦੇ ਵਿੱਚ ਗਈ ਆ, ਇੰਨੇ 'ਚ ਹੀ ਉੱਚੀ ਆਵਾਜ਼ ਆਉਂਦੀ ਹੈ ਜਿੱਦਾਂ ਕੋਈ ਪਟਾਕਾ ਚੱਲਿਆ ਹੁੰਦਾ, ਜ਼ੋਰ ਦੇਣੀ ਆਵਾਜ਼ ਸੀ ਗੋਲੀ ਚੱਲਣ ਦੀ। ਸਾਨੂੰ ਲੱਗਿਆ ਕਿ ਸ਼ਾਇਦ ਹੀਟਰ ਦਾ ਪਟਾਕਾ ਪੈ ਗਿਆ ਕਮਰੇ ਦੇ ਅੰਦਰ। ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਹੀ ਆ ਪੁਲਿਸ ਦੇ ਸਾਹਮਣੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗੁਰਪ੍ਰੀਤ ਸਿੰਘ ਗੋਗੀ ਹੁਣਾਂ ਦਾ ਦੇਹਾਂਤ ਹੋ ਗਿਆ ਸੀ ਪਿਛਲੇ ਦਿਨੀ ਔਰ ਕਿਉਂਕਿ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗ ਗਈ ਸੀ, ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀਗੀਆਂ। ਤਾਂ MLA ਗੁਰਪ੍ਰੀਤ ਗੋਗੀ ਦੀ ਮੌਤ ਦੇ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿਰ 'ਚ ਗੋਲੀ ਲੱਗਣ ਕਰਕੇ MLA ਦੀ ਮੌਤ ਹੋ ਗਈ ਸੀ। MLA ਗੋਗੀ ਦੀ ਪਤਨੀ ਸੁਖਚੈਨ ਕੌਰ ਨੇ ਲੁਧਿਆਣਾ ਪੁਲਿਸ ਨੂੰ ਦਰਜ ਕਰਵਾਏ ਆਪਣੇ ਬਿਆਨ ਔਰ ਉਹਨਾਂ ਨੇ ਕਿਹਾ ਕਿ ਰਾਤ 11 ਵਜੇ ਤੋਂ ਲੈ ਕੇ 11:05 ਦੇ ਵਿਚਾਲੇ ਦਾ ਸਮਾਂ ਸੀ ਕਿ ਗੁਰਪ੍ਰੀਤ ਗੋਗੀ ਲਾਇਸੈਂਸੀ ਪਿਸਟਲ ਸਾਫ਼ ਕਰ ਰਹੇ ਸੀ। ਰਸੋਈਏ ਨੂੰ ਮੈਂ ਖਾਣਾ ਪਰੋਸਣ ਦਾ ਕਹਿ ਕੇ ਅਜੇ ਲੌਬੀ 'ਚ ਆਈ ਸੀ ਕਿ ਅਚਾਨਕ ਆਵਾਜ਼ ਆਈ, ਸਾਨੂੰ ਲੱਗਿਆ ਕਿ ਕਮਰੇ ਦਾ ਹੀਟਰ ਬਲਾਸਟ ਕਰ ਗਿਆ ਔਰ ਕਮਰੇ 'ਚ ਜਾ ਕੇ ਦੇਖਿਆ ਤਾਂ ਮੇਰੇ ਪਤੀ ਗੋਗੀ ਦੇ ਸਿਰ 'ਚ ਗੋਲੀ ਲੱਗੀ ਹੋਈ ਸੀ। ਇਸ ਹਾਦਸੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈ, ਨਾ ਅਸੀਂ ਕਿਸੇ ਖਿਲਾਫ ਕਾਰਵਾਈ ਕਰਵਾਉਣੀ ਹੈ। ਇਹ ਸੁਖਚੈਨ ਕੌਰ ਹੁਣਾਂ ਦੇ ਬਿਆਨ ਨੇ। ਸੁਖਚੈਨ ਕੌਰ ਜੋ ਕਿ MLA ਗੁਰਪ੍ਰੀਤ ਗੋਗੀ ਹੁਣਾਂ ਦੇ ਵਾਈਫ ਨੇ ਔਰ 10 ਜਨਵਰੀ ਦੀ ਰਾਤ ਗੁਰਪ੍ਰੀਤ ਗੋਗੀ ਹੁਣਾਂ ਦਾ ਦੇਹਾਂਤ ਹੋ ਗਿਆ ਜਦੋਂ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ ਔਰ ਉਸ ਤੋਂ ਬਾਅਦ ਹੁਣ ਪੁਲਿਸ ਨੇ ਬਿਆਨ ਲਏ ਹੈ। ਪੁਲਿਸ ਨੇ ਇਹ ਗੱਲ ਪੁਲਿਸ ਦੇ ਸਾਹਮਣੇ ਇਹ ਗੱਲ ਰੱਖੀ ਹੈ ਉਹਨਾਂ ਨੇ, ਤਾਂ ਉਹ ਜਿਹੜੀ ਗੱਲਬਾਤ ਹੋਈ ਹੈ ਉਸ ਦੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਗੁਰਪ੍ਰੀਤ ਗੋਗੀ ਹੁਣਾਂ ਦਾ ਦੇਹਾਂਤ ਹੋ ਗਿਆ ਸੀ 10 ਜਨਵਰੀ ਦੀ ਰਾਤ ਨੂੰ, ਅਚਾਨਕ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗ ਗਈ ਸੀਗੀ ਔਰ ਉਸ ਵੇਲੇ ਉਹ ਘਰ ਹੀ ਸੀਗੇ, ਆਪਣੇ ਘਰ ਦੇ ਅੰਦਰ ਹੀ ਮੌਜੂਦ ਸੀਗੇ ਔਰ ਕੀ ਹੋਇਆ ਕੀ ਨਹੀਂ ਹੋਇਆ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਸੀਗੀਆਂ। ਔਰ ਉੱਥੇ ਹੀ ਹੁਣ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਅਜੇ ਕੁਝ ਵੀ ਕਲੀਅਰ ਨਹੀਂ ਹੈ, ਪੋਸਟਮਾਰਟਮ ਰਿਪੋਰਟ ਹੈ ਉਹ ਕਲੀਅਰ ਕਰੇਗੀ ਕਿ ਮੌਤ ਦੀ ਵਜ੍ਹਾ, ਗੋਲੀ ਕਿਵੇਂ ਲੱਗੀ ਹੈ। ਪਰ ਉਸ ਤੋਂ ਬਾਅਦ ਹੁਣੇ ਜਾਣਕਾਰੀ ਸਾਹਮਣੇ ਆਈ ਹੈ ਕਿ ਜੋ MLA ਗੋਗੀ ਦੀ ਪਤਨੀ ਡਾਕਟਰ ਸੁਖਚੈਨ ਕੌਰ ਨੇ ਘਟਨਾ ਦਾ ਜ਼ਿਕਰ ਕੀਤਾ। ਉਹਨਾਂ ਨੇ 11 ਵਜੇ ਦਾ ਜ਼ਿਕਰ ਕੀਤਾ, ਰਾਤ 11 ਵਜੇ ਦੇ ਕਰੀਬ ਉਹਨਾਂ ਨੇ ਕਿਹਾ ਕਿ ਮੈਂ ਅਜੇ ਕਮਰੇ ਚੋਂ ਬਾਹਰ ਆਈ, ਉਦੋਂ ਗੋਗੀ ਪਿਸਟਲ ਆਪਣਾ ਸਾਫ਼ ਕਰ ਰਹੇ ਸੀਗੇ ਔਰ ਉਸ ਤੋਂ ਬਾਅਦ ਫਿਰ 11:38 ਦਾ ਜ਼ਿਕਰ ਜਿਹੜਾ ਪੁਲਿਸ ਨੇ ਦਰਜ ਕੀਤਾ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਇੰਜ ਲੱਗਿਆ ਕਿ ਸ਼ਾਇਦ ਹੀਟਰ ਦੇ ਵਿੱਚ ਧਮਾਕਾ ਹੋ ਗਿਆ ਔਰ ਪਰ ਜਦੋਂ ਭੱਜ ਕੇ ਅੰਦਰ ਗਏ ਤਾਂ ਪਤੀ ਦੇ ਗੋਲੀ ਲੱਗੀ ਹੋਈ ਸੀਗੀ। ਤਾਂ ਪੂਰੇ ਸਵਾਲ ਜਵਾਬ ਜਿਹੜੇ ਹੋਏ ਆ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਹਨਾਂ ਨੇ ਕਿਹਾ, ਗੁਰਪ੍ਰੀਤ ਗੋਗੀ ਦੇ ਪਤਨੀ ਸੁਖਚੈਨ ਕੌਰ ਹੁਣਾਂ ਨੇ ਕਿਹਾ ਕਿ ਰਾਤ ਨੂੰ 11 ਵਜੇ ਤੋਂ 11:05 ਦੇ ਵਿਚਾਲੇ ਦਾ ਵਕਤ ਸੀਗਾ ਔਰ ਮੈਂ ਕਿਚਨ ਦੇ ਵਿੱਚ ਸੀ। ਉਸ ਵੇਲੇ ਮੇਰੇ ਪਤੀ ਗੁਰਪ੍ਰੀਤ ਸਿੰਘ ਗੋਗੀ ਆਪਣੇ ਕਮਰੇ ਦੇ ਵਿੱਚ ਸੀਗੇ ਔਰ ਆਪਣਾ ਲਾਇਸੈਂਸੀ ਪਿਸਟਲ ਸਾਫ਼ ਕਰ ਰਹੇ ਸੀ। ਮੈਂ ਰਸੋਈਏ ਨੂੰ ਖਾਣਾ ਪਰੋਸਣ ਦਾ ਕਹਿ ਕੇ ਲੌਬੀ ਦੇ ਵਿੱਚ ਆ ਗਈ ਔਰ ਅਚਾਨਕ ਬਹੁਤ ਤੇਜ਼ ਆਵਾਜ਼ ਆਈ ਔਰ ਉਸ ਤੋਂ ਬਾਅਦ ਫਿਰ ਲੌਬੀ ਦੇ ਵਿੱਚ ਹੀ ਸੀਗੀ ਮੈਂ ਔਰ ਉਸ ਵੇਲੇ ਮੈਨੂੰ ਲੱਗਿਆ ਕਿ ਸ਼ਾਇਦ ਰੂਮ ਹੀਟਰ ਜਿਹੜਾ ਉਹ ਬਲਾਸਟ ਕਰ ਗਿਆ, ਤਾਂ ਮੈਂ ਭੱਜ ਕੇ ਕਮਰੇ 'ਚ ਗਈ ਤਾਂ ਦੇਖਿਆ ਕਿ ਜਿਸ ਪਿਸਟਲ ਨੂੰ ਮੇਰੇ ਪਤੀ ਗੁਰਪ੍ਰੀਤ ਗੋਗੀ ਸਾਫ਼ ਕਰ ਰਹੇ ਸੀ ਉਸ ਤੋਂ ਅਚਾਨਕ ਗੋਲੀ ਚੱਲੀ ਔਰ ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੋਈ ਸੀ। ਤਾਂ ਮੈਂ ਉੱਚੀ ਦੇਣੀ ਰੋਣ ਲੱਗ ਪਈ। ਫਿਰ ਉੱਪਰੋਂ ਜਿਹੜਾ ਮੇਰਾ ਬੇਟਾ ਆਉਂਦਾ ਥੱਲੇ ਔਰ ਉੱਪਰਲੇ ਕਮਰੇ ਦੇ ਵਿੱਚ ਸੀਗਾ ਉਹ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਘਰ ਦੇ ਅੰਦਰ ਹੀ ਮੌਜੂਦ ਮੇਰਾ ਬੇਟਾ ਸਵਰਾਜ ਜੋ ਹੈ ਉਹ ਆਇਆ ਮੇਰੇ ਪਤੀ ਦੇ ਕਮਰੇ ਦੇ ਵਿੱਚ ਔਰ ਉਸ ਤੋਂ ਬਾਅਦ ਫਿਰ ਨਾਲ ਹੀ ਸਿਕਿਉਰਿਟੀ ਗਾਰਡ ਵੀ ਜੋ ਇੱਕ ਪੁਲਿਸ ਮੁਲਾਜ਼ਮ ਸੀਗਾ ਉਹ ਵੀ ਅੰਦਰ ਕਮਰੇ ਦੇ ਵਿੱਚ ਆ ਜਾਂਦਾ। ਜਦੋਂ ਪੂਰਾ ਚੀਕ ਚਿਹਾੜਾ ਪੈਣ ਲੱਗ ਜਾਂਦਾ, ਜਦੋਂ ਮੌਕੇ ਦੇ ਉੱਪਰ ਉੱਚੀ ਉੱਚੀ ਰੋਣ ਲੱਗ ਜਾਂਦੇ ਉਹਨਾਂ ਦੇ ਪਤਨੀ, ਆਪਾ ਖੋ ਬੈਠਦੇ ਆ, ਕਿਉਂਕਿ ਜਦੋਂ ਸਾਹਮਣੇ ਪਤੀ ਦੀ ਲਾਸ਼ ਪਈ ਹੋਵੇ ਤਾਂ ਕੋਈ ਵੀ ਜਿਹੜਾ ਉਹ ਆਪਾ ਖੋ ਬੈਠੇਗਾ। ਤਾਂ ਫਿਰ ਉਹਨਾਂ ਨੇ ਕਿਹਾ ਕਿ ਹਸਪਤਾਲ ਅਸੀਂ ਲੈ ਕੇ ਗਏ, ਮੇਰਾ ਬੇਟਾ ਸਵਰਾਜ ਔਰ ਇੱਕ ਜੋ ਪੁਲਿਸ ਮੁਲਾਜ਼ਮ ਸੀ ਉਹ ਔਰ ਰਸੋਈਆ ਮਿੰਟੂ ਜੋ ਸੀ ਉਹ ਡੀਐਮਸੀ ਅਸੀਂ ਲੈ ਕੇ ਸਾਰੇ ਜਣੇ ਗਏ ਆ ਲੁਧਿਆਣਾ ਔਰ ਉੱਥੇ ਡਾਕਟਰਾਂ ਨੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ। ਤਾਂ ਲਾਇਸੈਂਸੀ ਪਿਸਟਲ ਨੂੰ ਸਾਫ਼ ਕਰਦਿਆਂ ਇਹ ਕੁਦਰਤੀ ਗੋਲੀ ਚੱਲ ਗਈ ਹੈ, ਇਹ ਘਟਨਾ ਜਿਹੜੀ ਵਾਪਰੀ ਹੈ ਔਰ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਹੈ ਤੇ ਨਾ ਹੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ। ਇਹ ਬਿਆਨ ਮੈਂ ਆਪੋ ਆਪਣੇ ਹੋਸ਼ੋ ਹਵਾਸ 'ਚ ਦਿੱਤੇ ਹੈ, ਇਹ ਜ਼ਿਕਰ ਉਹਨਾਂ ਨੇ ਕੀਤਾ। ਤਾਂ ਗੁਰਪ੍ਰੀਤ ਸਿੰਘ ਗੋਗੀ ਹੁਣੀ ਜੋ ਕਿ ਵਿਧਾਇਕ ਸੀਗੇ, ਉਹਨਾਂ ਦਾ ਦੇਹਾਂਤ ਹੋ ਗਿਆ। ਹਾਲਾਂਕਿ ਡੀਸੀਪੀ ਨੇ ਪਿਛਲੇ ਦਿਨੀ ਕਿਹਾ ਸੀਗਾ ਕਿ ਕਿੰਨਾ ਹਾਲਾਤਾਂ ਦੇ ਵਿੱਚ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋਇਆ, ਕਿਵੇਂ ਗੋਲੀ ਲੱਗੀ ਹੈ, ਇਸ ਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਪਰ ਹੁਣ ਜਿਹੜੀ ਗੱਲ ਸਪਸ਼ਟ ਹੋਈ ਹੈ ਉਹ ਇਹ ਗੱਲ ਨਜ਼ਰ ਆ ਰਹੀ ਹੈ ਇਸ ਦੇ ਨਾਲ ਕਿ ਗੁਰਪ੍ਰੀਤ ਗੋਗੀ ਹੁਣਾਂ ਦਾ ਜੋ ਦੇਹਾਂਤ ਹੋਇਆ ਉਸ ਤੋਂ ਬਾਅਦ ਫਿਰ ਇਹ ਗੱਲ ਤਾਂ ਸਾਫ਼ ਹੈ ਕਿ ਗੁਰਪ੍ਰੀਤ ਗੋਗੀ ਹੁਣਾਂ ਦਾ ਜਿਹੜਾ ਪਰਿਵਾਰ ਹੈ ਉਹ ਸੁਸਾਈਡ ਦੀ ਜਿਹੜੀ ਚਰਚਾ ਸੀਗੀ, ਇਸ ਚੀਜ਼ ਤੋਂ ਤਾਂ ਪਰਿਵਾਰ ਨੇ ਸਾਫ਼ ਇਨਕਾਰ ਕੀਤਾ ਕਿ ਸੁਸਾਈਡ ਦੀ ਘਟਨਾ ਨਹੀਂ ਸੀਗੀ, ਇਹ ਅਚਾਨਕ ਹੀ ਗੋਲੀ ਚੱਲੀ ਹੈ। ਕਿਉਂਕਿ ਬਹੁਤ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਚੱਲ ਰਹੀਆਂ ਸੀ, ਪੋਲੀਟੀਕਲ ਘੇਰਿਆਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ। ਪਰ ਉਸ ਤੋਂ ਬਾਅਦ ਕਿਉਂਕਿ ਇਹ ਵੀ ਸੀਗਾ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਡੀਸੀਪੀ ਨੂੰ ਉਸ ਵੇਲੇ ਮੌਕੇ ਦੇ ਉੱਪਰ ਕਿ ਇਹ ਕੋਈ ਡਿਪਰੈਸ਼ਨ ਜਾਂ ਕੋਈ ਸੁਸਾਈਡ ਵਾਲੀ ਗੱਲ ਤਾਂ ਨਹੀਂ ਸੀਗੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਪੁਲਿਸ ਜੋ ਹੈ ਫੋਰੈਂਸਿਕ ਟੀਮ ਵੀ ਗੁਰਪ੍ਰੀਤ ਗੋਗੀ ਦੇ ਘਰ ਜਾ ਕੇ ਖੰਗਾਲ ਚੁੱਕੀ ਹੈ ਪੂਰੇ ਸਬੂਤ ਔਰ ਉਹਨਾਂ ਦੇ ਪਿਸਟਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੀ ਗੋਲੀ ਗੋਗੀ ਨੂੰ ਲੱਗੀ ਹੈ ਕਿ ਉਸੇ ਪਿਸਟਲ ਦੇ ਨਾਲ ਲੱਗੀ ਹੈ ਕਿ ਨਹੀਂ। ਤਾਂ ਪੁਲਿਸ ਨੇ ਆਪਣਾ ਕੰਮ ਕਰਨਾ, ਪੁਲਿਸ ਪੂਰਾ ਜੋ ਫੋਰੈਂਸਿਕ ਟੀਮ ਹੈ ਉਹ ਵੀ, ਕਿਉਂਕਿ ਪੂਰਾ ਹਾਈ ਪ੍ਰੋਫਾਈਲ ਕੇਸ ਸੀਗਾ, MLA ਤੇ ਗੋਲੀ ਲੱਗ ਜਾਣਾ, MLA ਦਾ ਆਪਣੇ ਘਰ ਦੇ ਅੰਦਰ ਹੀ ਇਸ ਤਰੀਕੇ ਦੇ ਨਾਲ ਜਿਹੜਾ ਮੌਤ ਹੋ ਜਾਣੀ, ਤਾਂ ਉਸਨੇ ਪੂਰੇ ਪੰਜਾਬ ਨੂੰ ਹੈਰਾਨ ਕਰ ਦਿੱਤਾ ਕਿ ਆਖਰਕਾਰ ਇੱਕ MLA ਦੇ ਇਸ ਤਰੀਕੇ ਦੇ ਨਾਲ ਗੋਲੀ ਲੱਗ ਗਈ ਹੈ। ਜਦੋਂ ਅਚਾਨਕ ਗੋਲੀ ਲੱਗਣ ਦੀ ਖਬਰ ਆਈ, ਇੱਕ ਵਾਰ ਤਾਂ ਜ਼ਰੂਰ ਹੱਥਾਂ ਪੈਰਾਂ ਦੀ ਪੈ ਗਈ ਪੂਰੇ ਸਿਸਟਮ ਨੂੰ ਵੀ ਕਿ ਆਖਰਕਾਰ MLA ਦੇ ਗੋਲੀ ਲੱਗੀ, ਹੋ ਕੀ ਗਿਆ। ਪਰ ਜਦੋਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਦਾ ਆਪਦਾ ਪਿਸਟਲ ਉਹਨਾਂ ਦੇ ਕੋਲੋਂ ਹੀ ਚੱਲ ਜਾਂਦਾ, ਤਾਂ ਉਸ ਵੇਲੇ ਜਿਹੜੀ ਆ ਗੱਲ ਪੂਰੀ ਕਲੀਅਰ ਹੋਈ। ਤਾਂ ਹੁਣ ਗੁਰਪ੍ਰੀਤ ਸਿੰਘ ਗੋਗੀ ਹੁਣਾਂ ਦੇ ਪਤਨੀ ਡਾਕਟਰ ਸੁਖਚੈਨ ਕੌਰ ਹੁਣਾਂ ਨੇ ਇਹ ਗੱਲਾਂ ਸਪਸ਼ਟ ਕੀਤੀਆਂ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਵਾਉਣੀ ਔਰ ਨਾ ਹੀ ਕਿਸੇ ਦਾ ਇਹਦੇ ਵਿੱਚ ਕਸੂਰ ਹੈ। ਤਾਂ ਗੁਰਪ੍ਰੀਤ ਸਿੰਘ ਗੋਗੀ ਹੁਣੀ ਜੋ ਨੇ ਉਹ ਆਪਣਾ ਪਿਸਟਲ